ਮੀਨਜ਼ ਅਸੀਂ ਨੇਚਰ ਨਾਲ ਜੁੜ ਜਾਈਏ, ਠੀਕ ਹੈ, ਤਾਂ ਤਕਰੀਬਨ ਸਾਨੂੰ ਹੱਡੀਆਂ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ ਹੈਗੀ। ਸਾਡਾ ਥੋੜਾ ਜਿਹਾ ਲਾਈਫ ਸਟਾਈਲ ਖਰਾਬ ਹੋ ਗਿਆ, ਠੀਕ ਹੈ। ਜੇ ਅਸੀਂ ਮਤਲਬ ਕਿ ਹੁਣ ਜੋ ਇਹੀ ਆਪਣੇ ਸਾਰੇ ਬਜ਼ੁਰਗਾਂ ਨੂੰ, ਭੈਣ ਭਰਾਵਾਂ ਨੂੰ, ਜਿਨ੍ਹਾਂ ਨੂੰ ਵੀ ਇਹ ਹੱਡੀਆਂ ਦੀ ਪ੍ਰੋਬਲਮ ਹੈ, ਜੋੜਾਂ ਦੇ ਦਰਦਾਂ ਦੀ ਸਮੱਸਿਆ ਹੈ, ਉਹ ਸਾਨੂੰ ਇੱਕ ਵਾਰੀ ਜ਼ਰੂਰ ਮੌਕਾ ਦੇਣ ਤਾਂ ਕਿ ਉਹ
ਹਾਲ ਕਿ ਤੁਹਾਡੀ ਫੀਸ ਕਿੰਨੀ ਹੈ, ਕਿਉਂਕਿ ਅਕਸਰ ਦੇਖਿਆ ਜਾਂਦਾ ਕਿ ਡਾਕਟਰ ਅਹ, ਕਹਿੰਦੇ ਕੁਛ ਨੇ ਤੇ ਦੱਸਦੇ ਕੁਛ ਨੇ ਤੇ ਕਰਦੇ ਕੁਛ ਨੇ। ਇਹਦੇ ਬਾਰੇ ਸਾਨੂੰ ਦੱਸੋ ਜਰਾ।
ਇਹ ਤੁਸੀਂ ਬਹੁਤ ਵਧੀਆ ਸਵਾਲ ਕੀਤਾ। ਇਹ ਅੱਗੇ ਵੀ ਮੈਨੂੰ ਕਈ ਵਾਰੀ ਕਿਸੇ ਬੰਦਿਆਂ ਨੇ ਫੋਨ ਤੇ ਪੁੱਛਿਆ। ਜੁੜੋ, ਕੁਦਰਤ ਨੂੰ ਪਿਆਰ ਕਰੋ ਤਾਂ ਕਿ ਤੁਸੀਂ ਹਮੇਸ਼ਾ ਲਈ ਖੁਸ਼ੀਆਂ ਭਰਾ ਲੰਮੀ ਉਮਰ ਵਾਲਾ ਜੀਵਨ ਬਤੀਤ ਕਰੋ, ਕਿਉਂਕਿ ਆ ਕੁਦਰਤ ਨਾਲ ਜੁੜਨਾ।
ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਰਘਵਿੰਦਰ ਸਿੰਘ। ਤੋਂ ਅੱਜ ਅਸੀਂ ਫਿਰ ਇਸ ਨਵੇਂ ਐਪੀਸੋਡ ਦੇ ਵਿੱਚ ਅਸੀਂ ਸਿਹਤ ਸੰਬੰਧੀ ਜਿਹੜੇ ਆ ਡਾਕਟਰਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਅਸੀਂ ਆਪਣੀ ਸਿਹਤ ਨੂੰ ਸੁਧਾਰਨ ਵਾਸਤੇ ਜਾਂ ਉਸ ਨੂੰ ਰਿਸ਼ਟ-ਪੁਸ਼ਟ ਰੱਖਣ ਵਾਸਤੇ ਕੀ ਕੁਝ ਕਰ ਸਕਦੇ ਹਾਂ। ਸੋ ਅੱਜ ਅਸੀਂ ਪਹੁੰਚੇ ਹਾਂ ਡੇਰਾ ਬਾਬਾ ਕਰਮ ਸਿੰਘ ਜੀ ਮਕਸੂਦਪੁਰ ਵਾਲਿਆਂ ਦੇ ਡੇਰੇ ਦੇ ਬਿਲਕੁਲ ਸਾਹਮਣੇ ਐਸ ਏ ਫਾਰਮੇਸੀ ਦੇ ਉੱਤੇ, ਜਿੱਥੇ ਅਸੀਂ ਵੈਦ ਬਲਬੀਰ ਸਿੰਘ ਨਾਲ ਗੱਲਬਾਤ ਕਰਕੇ ਜਿਹੜੀ ਆ ਉਹਨਾਂ ਕੋਲੋਂ ਆਯੁਰਵੈਦਿਕ ਵਿੱਚ ਜਿਹੜੇ ਬਿਮਾਰੀਆਂ ਦੇ ਜਿਹੜੇ ਇਲਾਜ ਕੀਤੇ ਜਾਂਦੇ ਹਨ, ਉਹਨਾਂ ਬਾਰੇ ਅਸੀਂ ਜਾਣਕਾਰੀ ਹਾਸਲ ਕਰਾਂਗੇ। ਸੋ ਪਹਿਲਾਂ ਅਸੀਂ ਡਾਕਟਰ ਵੈਦ ਬਲਬੀਰ ਸਿੰਘ ਦਾ ਇਸ ਪ੍ਰੋਗਰਾਮ ਦੇ ਵਿੱਚ ਸਵਾਗਤ ਕਰਦੇ ਹਾਂ। ਡਾਕਟਰ ਸਾਹਿਬ, ਤੁਹਾਡਾ ਸਵਾਗਤ ਹੈ।
ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ ਜੀ।
ਡਾਕਟਰ ਸਾਹਿਬ, ਅਸੀਂ ਗੱਲ ਕਰਦੇ ਹਾਂ ਅੱਜ ਸਿਹਤ ਸੰਬੰਧੀ। ਇਹ ਜਿਹੜਾ ਜੋੜਾਂ ਦਾ ਦਰਦ ਹੈ, ਆਪਾਂ ਇਹਨੂੰ ਕੀ, ਜੋੜਾਂ ਦਾ ਦਰਦ ਕੀ ਹੈਗਾ ਇਹ?
ਸਭ ਤੋਂ ਪਹਿਲਾਂ ਮੇਰਾ ਚੈਨਲ MERA PIND NADALA ਦੇਖਣ ਵਾਲੇ ਸਰੋਤਿਆਂ ਨੂੰ ਮੇਰਾ ਬਹੁਤ ਬਹੁਤ ਪਿਆਰ, ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ ਤੇ ਨਮਸਕਾਰ। ਅੱਜ ਅਸੀਂ ਗੱਲ ਕਰਾਂਗੇ ਓਸਟੀਓਆਰਥਰਾਈਟਿਸ ਦੇ ਬਾਰੇ ਵਿੱਚ, ਜੋ ਕਿ ਹੱਡੀਆਂ ਦੀ ਮੁੱਖ ਬਿਮਾਰੀ ਹੈ। ਜੋੜ ਸਾਡੇ ਕਿਉਂ ਦੁਖਦੇ ਹਨ? ਜੋੜ ਇੱਕ ਆਰਗਨ ਹੈ, ਇਸ ਨੂੰ ਬਣਾਉਣ ਵਿੱਚ ਬਹੁਤ ਸਾਰੀਆਂ ਚੀਜ਼ਾਂ ਪੈਂਦੀਆਂ ਹਨ।
ਜੀ।
ਬਣਾਉਣ ਅਤੇ ਚਲਾਉਣ ਵਿੱਚ ਇਸ ਨੂੰ ਬਹੁਤ ਸਾਰੀਆਂ ਚੀਜ਼ਾਂ ਪੈਂਦੀਆਂ ਹਨ, ਜਿਵੇਂ ਕਿ ਇਹ ਇਕੱਲਾ ਹੱਡੀਆਂ ਦੇ ਮੇਲ ਨਾਲ ਨਹੀਂ ਬਣਦਾ।
ਹੂੰ
ਜਿਵੇਂ ਕਿ ਹੱਡੀਆਂ ਵਿਚਲਾ ਕਾਰਟਿਲੇਜ, ਉਹਨੂੰ ਬੰਨਣ ਵਾਸਤੇ ਕੈਪਸੂਲ, ਉਹਨੂੰ ਚਲਾਉਣ ਵਾਸਤੇ ਲਿਗਾਮੈਂਟ, ਉਹਨੂੰ ਤੰਦਰੁਸਤ ਰੱਖਣ ਵਾਸਤੇ ਫਲੂਇਡ ਅਤੇ ਉਹਦੀ ਲਚਕ ਵਾਸਤੇ ਮਾਸਪੇਸ਼ੀਆਂ ਹੁੰਦੀਆਂ ਹਨ। ਇਹਨਾਂ ਤੋਂ ਇਲਾਵਾ ਇਹਨਾਂ ਨੂੰ ਮਜ਼ਬੂਤ ਕਰਨ ਲਈ, ਇਹਨਾਂ ਨੂੰ ਸਟਰੋਂਗ ਕਰਨ ਲਈ ਜਿਵੇਂ ਕਿ calcium, vitamin D three, magnesium, sodium, phosphorus, zinc, copper, iron ਤੇ ਆਇਓਡੀਨ ਦੀ ਲੋੜ ਪੈਂਦੀ ਹੈ। ਕੋਈ ਵੀ ਕਾਰਨ ਕਰਕੇ, ਕਿਸੇ ਵੀ ਦਿੱਕਤ ਕਰਕੇ ਇਹਨਾਂ ਵਿੱਚੋਂ ਇੱਕ ਵੀ ਕਿਸੇ ਵੀ ਤੱਤ ਦੀ ਕਮੀ ਆ ਜਾਵੇ ਤਾਂ ਸਾਡੀ ਬਾਡੀ ਸਾਨੂੰ ਅਲਾਰਮ ਦੇ ਦਿੰਦੀ ਹੈ ਔਰ ਦਰਦਾਂ ਸਾਡੇ ਸਰੀਰ 'ਚ ਸ਼ੁਰੂ ਹੋ ਜਾਂਦੀਆਂ ਹਨ। ਇਹਨਾਂ ਤੋਂ ਇਲਾਵਾ
ਜੀ
ਬੇਸਿਕਲੀ ਦੋ ਵੱਡੇ ਪੈਰਾਮੀਟਰ ਹਨ ਦਰਦਾਂ ਦੇ, ਦੋ ਕਾਰਨ ਹਨ ਜਿਨ੍ਹਾਂ ਨੂੰ ਅਸੀਂ ਕਹਿੰਦੇ ਹਾਂ।
ਹੂੰ ਹੂੰ
ਇੱਕ ਪਹਿਲਾ ਕਾਰਨ ਰਿਊਮੇਟਾਇਡ ਆਰਥਰਾਈਟਿਸ ਤੇ ਦੂਜਾ ਕਾਰਨ ਹੈ ਓਸਟੀਓਆਰਥਰਾਈਟਿਸ। ਜਿਹੜਾ ਰਿਊਮੇਟਾਇਡ ਆਰਥਰਾਈਟਿਸ ਹੈ, ਇਹ ਇੱਕ ਆਟੋ ਇਮਿਊਨ ਡਿਜ਼ੀਜ਼ ਹੈ ਜਿਸ ਨੂੰ ਅਸੀਂ self defence of our body ਕਿਹਾ ਜਾਂਦਾ ਹੈ।
ਜੀ।
ਇਸ ਵਿੱਚ ਸਾਡੇ ਆਪਸ ਦੇ ਸੈੱਲ ਖੁਦ ਦੇ ਸੈੱਲਾਂ ਦੀ ਅਟੈਕ ਕਰ ਦਿੰਦੇ ਹਨ, ਜਿਹਦੇ ਨਾਲ ਸਾਡਾ ਆਟੋ ਇਮਿਊਨ ਸਿਸਟਮ ਬਹੁਤ ਕਮਜ਼ੋਰ ਹੋ ਜਾਂਦਾ ਹੈ ਤੇ ਦਰਦ ਦਾ ਕਾਰਨ ਬਣਦਾ ਹੈ।
ਹੂੰ ਹੂੰ
ਇਸੇ ਨੂੰ ਹੀ ਆਰੇ ਕਿਹਾ ਜਾਂਦਾ ਹੈ। ਇਹਨੂੰ ਪੰਜਾਬੀ 'ਚ ਅਸੀਂ ਗਠੀਆ ਵੀ ਕਹਿ ਦਿੰਦੇ ਹਾਂ।
ਜੀ।
ਸੈਕੰਡ, ਦੂਸਰਾ ਕਾਰਨ ਓਸਟੀਓਆਰਥਰਾਈਟਿਸ ਹੈ, ਜਿਹੜਾ ਕਿ ਇੱਕ ਹੱਡੀਆਂ ਦੀ ਮੁੱਖ ਬਿਮਾਰੀ ਹੈ। ਇਹ ਜ਼ਿਆਦਾ ਇਸਤੇਮਾਲ ਹੋਣ ਕਾਰਨ ਪੈਦਾ ਹੁੰਦੀ ਹੈ, ਕਿਉਂਕਿ ਹੱਡੀਆਂ ਦਾ ਜ਼ਿਆਦਾ ਇਸਤੇਮਾਲ ਹੋਣ ਨਾਲ ਟੁੱਟ ਫੁੱਟ ਜਾਣਾ, ਘਸ ਜਾਣਾ, ਕੈਲਸ਼ੀਅਮ, ਕਾਰਟੀਲੇਜ, ਫਲੂਇਡ ਦੇ ਸੁੱਕ ਜਾਣ ਕਾਰਨ ਇਹ ਬਿਮਾਰੀ ਪੈਦਾ ਹੁੰਦੀ ਹੈ।
ਹੂੰ ਹੂੰ ਜੀ।
ਇਸ ਨਾਲ ਲੋਕਾਂ ਨੂੰ ਬਹੁਤ ਸਮੱਸਿਆ ਆ ਜਾਂਦੀ ਹੈ ਲੋਕਾਂ ਦਾ, ਕਿਉਂਕਿ ਲੋਕਾਂ ਦਾ ਲਾਈਫ ਸਟਾਈਲ ਖਰਾਬ ਹੋ ਜਾਂਦਾ ਹੈ, ਕਿਉਂਕਿ ਚੱਲਣ ਫਿਰਨ ਵਿੱਚ ਦਿੱਕਤਾਂ ਆ ਜਾਂਦੀਆਂ ਨੇ। ਇਹੀ ਹੱਡੀਆਂ ਦੀ ਮੁੱਖ ਬਿਮਾਰੀ ਹੈ ਤੇ ਇਹਨੂੰ ਹੀ ਅਸੀਂ ਅੱਜ ਮੇਨ ਵਿਸ਼ਾ ਬਣਾਇਆ ਹੈ।
ਡਾਕਟਰ ਸਾਹਿਬ, ਤੁਸੀਂ ਸਾਨੂੰ ਬਹੁਤ ਬੜੇ ਵਧੀਆ ਤਰੀਕੇ ਨਾਲ ਦੱਸਿਆ ਕਿ ਜਿਹੜੀਆਂ ਇਹ ਹੱਡੀਆਂ, ਜਿਹੜੇ ਜੋੜਾਂ ਦਰਦ ਕਿਵੇਂ ਖਰਾਬ ਹੁੰਦੇ ਹਨ, ਤੇ ਸਾਨੂੰ ਹੁਣ ਇਹ ਦੱਸੋ ਕਿ ਇਸ ਦੇ ਨਾਲ ਮਰੀਜ਼ ਨੂੰ ਜਿਹੜੀ ਕਿਹੜੀ ਕਿਹੜੀਆਂ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ?
ਵੈਰੀ ਗੁੱਡ, ਬਹੁਤ ਵਧੀਆ ਕੁਐਸਚਨ। ਇਹਦੇ ਨਾਲ ਸਭ ਤੋਂ ਪਹਿਲਾਂ ਸਾਡੀਆਂ ਹੱਡੀਆਂ ਵਿੱਚ ਇਨਫੈਕਸ਼ਨ ਸ਼ੁਰੂ ਹੋ ਜਾਂਦੀ ਹੈ।
ਜੀ।
ਉਹਦੇ ਨਾਲ ਸਾਡੀਆਂ ਸਰੀਰ ਦੀਆਂ ਨਸਾਂ ਦਬ ਜਾਂਦੀਆਂ ਨੇ, ਸ਼ੁੰਗੜ ਜਾਂਦੀਆਂ ਨੇ, ਸੁੱਕ ਜਾਂਦੀਆਂ ਨੇ। ਇਹੀ ਕਾਰਨ ਸਾਡੇ ਸਾਇਟਿਕਾ ਵੇਨ ਦਾ ਹੁੰਦਾ ਹੈ, ਜੋ ਸਾਡੇ ਲੱਕ ਤੋਂ ਚੱਲ ਕੇ, ਡਿਸਕ ਤੋਂ ਚੱਲ ਕੇ ਸਾਡੇ ਪੈਰਾਂ 'ਚ, ਲੱਤਾਂ 'ਚ ਆਉਂਦੀ ਹੈ।
ਜੀ।
ਇਸ ਤੋਂ ਬਾਅਦ ਫਿਰ ਸਾਡੇ ਗੋਡੇ, ਮੋਢੇ ਜੁੜ ਜਾਂਦੇ ਹਨ, ਜਕੜ ਜਾਂਦੇ ਹਨ, ਸਾਡੇ ਲਿਗਾਮੈਂਟ ਕਮਜ਼ੋਰ ਅਤੇ ਢਿੱਲੇ ਪੈ ਜਾਂਦੇ ਹਨ ਤੇ ਸਾਡੇ ਸਰੀਰ ਵਿੱਚ ਹਮੇਸ਼ਾ ਦਰਦ ਹੁੰਦਾ ਰਹਿੰਦਾ ਹੈ। ਇਹੀ ਕਾਰਨ ਹੀ ਇਹਨਾਂ ਦੀ ਕਮੀ ਕਰਕੇ ਹੋਰ ਵੀ ਸਾਡੇ ਸਰੀਰ ਵਿੱਚ ਬਹੁਤ ਸਾਰੀਆਂ ਕੰਪਲਿਕੇਸ਼ਨਾਂ ਪੈਦਾ ਹੋ ਜਾਂਦੀਆਂ ਹਨ, ਜਿਵੇਂ ਕਿ ਬੀਪੀ ਪ੍ਰੋਬਲਮ ਆ ਜਾਂਦੀ ਹੈ, ਡਾਇਬੀਟਿਸ ਹੋ ਜਾਂਦੀ ਹੈ, ਸਾਡਾ ਨਰਵ ਸਿਸਟਮ ਵੀਕ ਹੋ ਜਾਂਦਾ ਹੈ ਤੇ ਇੱਕ ਸਾਡੀ ਪਾਚਨ ਕਿਰਿਆ ਤੇ ਇਹ ਚੀਜ਼ਾਂ ਬਹੁਤ ਅਸਰ ਪਾਉਂਦੀਆਂ ਹਨ।
ਜੀ।
ਇਹਨਾਂ ਦਾ ਸੰਬੰਧ ਹੱਡੀਆਂ ਦੀ ਇਨਫੈਕਸ਼ਨ ਨਾਲ ਹੀ ਜੁੜਿਆ ਹੋਇਆ ਹੈ। ਜੇ ਅਸੀਂ ਇਹ ਗੱਲ ਤੇ ਵਿਸ਼ਵਾਸ ਕਰੋ, ਬਿਲੀਵ ਮੀ, ਯਕੀਨ ਕਰੋ, ਇਹ ਕੋਈ ਵੱਡੀ ਸਮੱਸਿਆ ਨਹੀਂ ਹੈਗੀ।
ਠੀਕ।
ਜੇਕਰ ਇਸ ਨੂੰ ਟਾਈਮ ਅਨੁਸਾਰ ਇਹਦੀ ਮੈਡੀਸਨ ਖਾਧੀ ਜਾਵੇ, ਸੌਰੀ, ਇਹਦੀ ਜੇਕਰ ਟਾਈਮ ਅਨੁਸਾਰ ਇਹਦਾ ਧਿਆਨ ਕੀਤਾ ਜਾਵੇ ਤੇ ਤਾਂ ਅਸੀਂ ਅਜਿਹੀਆਂ ਜੋੜਾਂ ਦੀਆਂ ਬਿਮਾਰੀਆਂ ਤੋਂ ਅਤੇ ਅਜਿਹੀਆਂ ਹੋਰ ਕਈ ਬਿਮਾਰੀਆਂ ਤੋਂ ਅਸੀਂ ਵਧੀਆ ਢੰਗ ਨਾਲ ਬਚ ਸਕਦੇ ਹਾਂ।
ਜੀ, ਤੇ ਡਾਕਟਰ ਸਾਹਿਬ, ਮੈਂ ਪੁੱਛਣਾ ਚਾਹਾਂਗਾ ਵੀ ਤੁਸੀਂ ਇਸ ਜੋੜਾਂ ਦੇ ਦਰਦ ਬਾਰੇ ਜਿਹੜੀ ਆ ਉਸ ਦਾ ਆਯੁਰਵੈਦਿਕ ਵਿੱਚ ਕਿਸ ਤਰ੍ਹਾਂ ਇਲਾਜ ਕਰਦੇ ਹੋ ਤੇ ਇਹ ਆਯੁਰਵੈਦਿਕ ਵਿੱਚ ਕਿੰਨਾ ਕੁ ਜਿਹੜਾ ਕਾਰਗਰ ਜਿਹੜਾ ਸਿੱਧ ਹੁੰਦਾ ਕਿ ਲੋਕ ਤੁਹਾਡੇ ਕੋਲ ਕਿੰਨੇ ਕੁ ਮਰੀਜ਼ ਆਉਂਦੇ ਨੇ ਵੀ ਹਾਂਜੀ ਸਾਨੂੰ ਇਸ ਦਵਾਈ ਖਾਣ ਦੇ ਨਾਲ ਆਰਾਮ ਮਿਲੇ, ਇਹਦੇ ਬਾਰੇ ਸਾਨੂੰ ਥੋੜਾ ਦੱਸੋ।
ਡਾਕਟਰ ਅਤੇ ਵੈਦ ਹਮੇਸ਼ਾ ਮਰੀਜ਼ ਦੇ ਪੇਨ ਨੂੰ ਹੀ ਕੰਟਰੋਲ ਕਰਨ ਵੱਲ ਧਿਆਨ ਜ਼ਿਆਦਾ ਦਿੰਦੇ ਹਨ, ਪਰ ਅਸੀਂ ਪੇਨ ਦਾ ਪਿਛਲਾ ਕਾਰਨ ਹੀ ਹੈ ਉਸ ਨੂੰ ਧਿਆਨ ਵਿੱਚ ਦਿੰਦੇ ਹਾਂ।
ਜੀ।
ਪਿਛਲਾ ਕਾਰਨ ਕੀ ਹੈ? ਸਾਡੇ ਸਰੀਰ ਵਿੱਚ ਜੋੜਾਂ ਪ੍ਰਤੀ ਦੋ ਮੇਜਰ ਸੈੱਲ ਹਨ, ਜਿਨ੍ਹਾਂ ਨੂੰ ਓਸਟੀਓਸਾਈਟਸ ਸੈੱਲ ਤੇ ਕੋਂਡਰੋਸਾਈਟਸ ਸੈੱਲ ਕਿਹਾ ਜਾਂਦਾ ਹੈ।
ਜੀ।
ਇਹ ਸੈੱਲ ਸਾਡੀ ਬਾਡੀ ਵਿੱਚ ਕੈਲਸ਼ੀਅਮ, ਕਾਰਟਿਲੇਜ, ਸਾਈਨੋਵੀਅਲ ਫਲੂਇਡ ਨੂੰ ਲਿਜਾਣ ਦਾ ਅਤੇ ਪੈਦਾ ਕਰਨ ਦਾ ਕੰਮ ਕਰਦੇ ਹਨ।
ਜੀ।
ਜਦੋਂ ਇਹਨਾਂ ਸੈੱਲਾਂ ਵਿੱਚ ਦਿੱਕਤ ਆ ਜਾਂਦੀ ਹੈ ਤਾਂ ਇਹ ਕਿਰਿਆ ਸਹੀ ਨਹੀਂ ਹੁੰਦੀ, ਤੇ ਇਹ ਕਿਰਿਆ ਜਦੋਂ ਸਹੀ ਨਹੀਂ ਹੁੰਦੀ ਤਾਂ ਸਾਨੂੰ ਹਰ ਟਾਈਮ ਸਾਡੇ ਦਰਦਾਂ ਦਾ ਸਾਹਮਣਾ ਕਰਨਾ ਪੈਂਦਾ ਹੈ।
ਜੀ।
ਠੀਕ ਹੈ, ਤੇ ਅਸੀਂ ਇਹ ਇਹਨੂੰ ਮਤਲਬ ਕਿ ਬਹੁਤ ਵਧੀਆ ਤਰੀਕੇ ਨਾਲ ਜੜੀਆਂ ਬੂਟੀਆਂ ਦੇ ਇਲਾਜ ਨਾਲ ਅਸੀਂ ਇਹ ਚੀਜ਼ ਮੈਡੀਸਨ ਤਿਆਰ ਕੀਤੀ ਹੈ ਵੀ ਇਹ ਸਾਨੂੰ ਪ੍ਰੋਬਲਮ ਨਾ ਆਵੇ। ਤੇ ਇੱਕ ਸੌ ਇੱਕ ਪਰਸੈਂਟ ਅਸੀਂ ਇਹ ਕਹਿ ਸਕਦੇ ਹਾਂ ਵੀ ਜਿਹੜਾ ਬੰਦਾ ਪਿਆਰ ਤੇ ਵਿਸ਼ਵਾਸ ਨਾਲ ਦਵਾਈ ਖਾਂਦਾ ਹੈ ਤਾਂ ਉਹ ਹੱਡੀਆਂ ਦੇ ਦਰਦ ਤੋਂ ਸਦਾ ਛੁਟਕਾਰਾ ਉਹਦਾ ਹੋ ਜਾਂਦਾ ਹੈ। ਅਸੀਂ ਪ੍ਰਾਚੀਨ ਕਾਲ ਤੋਂ ਮੰਨੀਏ, ਜਿਹੜੀਆਂ ਹੱਡੀਆਂ ਦੇ ਦਰਦ ਨੇ, ਹੱਡੀਆਂ ਦੇ ਦਰਦਾਂ ਨੂੰ ਅਸੀਂ ਕੋਈ ਬਿਮਾਰੀ ਹੀ ਨਹੀਂ ਸਮਝਦੇ। ਕਾਰਨ ਕੀ ਹੈ? ਜੇ ਅਸੀਂ ਆਯੁਰਵੈਦਿਕ ਨਾਲ ਜੁੜ ਜਾਈਏ, ਆਯੁ ਮੀਨਜ਼ ਅਸੀਂ ਨੇਚਰ ਨਾਲ ਜੁੜ ਜਾਈਏ, ਠੀਕ ਹੈ, ਤਾਂ ਤਕਰੀਬਨ ਸਾਨੂੰ ਹੱਡੀਆਂ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ ਹੈਗੀ। ਸਾਡਾ ਥੋੜਾ ਜਿਹਾ ਲਾਈਫ ਸਟਾਈਲ ਖਰਾਬ ਹੋ ਗਿਆ, ਠੀਕ ਹੈ। ਜੇ ਅਸੀਂ ਮਤਲਬ ਕਿ ਹੁਣ ਜੋ ਵੀ ਮੇਰੇ ਕੋਲੇ ਪੇਸ਼ੈਂਟ ਆਉਂਦਾ ਹੈ, ਮੈਂ ਉਹਨੂੰ ਨਾਲ ਪੇਸ ਦਵਾਈ ਦੇ ਨਾਲ ਨਾਲ ਉਹਨੂੰ ਉਹਦੀ ਥੋੜੀ ਜਿਹੀ ਲਾਈਫ ਸਟਾਈਲ ਨੂੰ ਕਹਿੰਦਾ ਚੇਂਜ ਕਰ ਲਓ, ਤਾਂ ਤੁਹਾਨੂੰ ਮੇਰੇ ਅੰਦਾਜ਼ੇ ਹਿਸਾਬ ਦੇ ਨਾਲ ਨੜਿੰਨਵੇਂ ਪਰਸੈਂਟ ਤੁਹਾਨੂੰ ਆਪਰੇਸ਼ਨ ਦੀ ਤੇ ਹੋਰ ਕਿਸੇ ਕੋਈ ਦੀ ਪ੍ਰੋਬਲਮ ਨਹੀਂ ਆਉਂਦੀ ਹੈਗੀ, ਕਿਉਂਕਿ ਹੱਡੀਆਂ ਦਾ ਇਲਾਜ ਆਯੁਰਵੈਦਿਕ ਦੇ ਵਿੱਚ ਇੱਕ ਸੌ ਇੱਕ ਪਰਸੈਂਟ ਕਿਉਰ ਹੈ। ਹਾਂ, ਅਦਰਵਾਈਜ਼ ਤੁਹਾਨੂੰ ਤੁਸੀਂ ਬੇਗੌਰੀ ਕੀਤੀ ਹੈ, ਦਸ ਪੰਦਰਾਂ ਸਾਲ ਤੁਸੀਂ ਨਹੀਂ ਧਿਆਨ ਕੀਤਾ, ਤੁਸੀਂ ਮੈਡੀਕਲ ਆਉਂਦੇ ਹੋ, ਫਿਰ ਤੁਹਾਨੂੰ ਐਲੋਪੈਥੀ ਦੀ ਲੋੜ ਪੈ ਸਕਦੀ ਹੈ। ਨੜਿੰਨਵੇਂ ਪਰਸੈਂਟ ਜੇ ਬੰਦਾ ਥੋੜ੍ਹਾ ਜਿਹਾ ਧਿਆਨ ਨਾਲ ਚੱਲੇ, ਆਯੁਰਵੈਦਿਕ ਦੀ ਮੈਡੀਸਨ ਲਵੇ ਤੇ ਆਯੁਰਵੈਦਿਕ ਨਾਲ ਨੇਚਰ ਨਾਲ ਜੁੜੇ, ਤਾਂ ਕੋਈ ਲੋੜ ਨਹੀਂ ਪੈਂਦੀ।
ਸੋ ਤੁਹਾਡੇ ਕਹਿਣ ਦਾ ਮਤਲਬ ਕਿ ਜੇ ਅਸੀਂ ਬੜੇ ਲਹਿਜੇ ਦੇ ਨਾਲ ਆਯੁਰਵੈਦਿਕ ਨਾਲ ਜੁੜੇ ਰਹੀਏ, ਟਾਈਮ ਸਿਰ ਦਵਾਈ ਖਾਂਦੇ ਰਹੀਏ, ਤੇ ਜਿਹੜਾ ਅਖੀਰ 'ਚ ਸਾਨੂੰ ਜਿਹੜਾ ਆਪਰੇਸ਼ਨ ਕਰਾਉਣੇ ਪੈਂਦੇ ਨੇ ਉਹਦੀ ਜਿਹੜੀ ਆ ਲੋੜ ਨਹੀਂ ਪੈਂਦੀ, ਹੈ ਨਾ?
ਉਹਦੀ ਲੋੜ ਨਹੀਂ ਪੈਂਦੀ, ਕਿਉਂਕਿ ਇਹਦੇ ਵਿੱਚ ਥੋੜਾ ਜਿਹਾ ਜੇ ਆਪਾਂ ਹੁਣ ਦੇਖਿਆ ਜਾਵੇ ਇਹਦੇ ਵਿੱਚ, ਮਤਲਬ ਕਿ ਅਸੀਂ ਥੋੜਾ ਜਿਹਾ ਆਯੁਰਵੈਦਿਕ ਨੂੰ ਤਾਂ ਕਰਦੇ, ਆਯੁਰਵੈਦਿਕ ਦਾ ਪ੍ਰੋਸੈਸ ਥੋੜਾ ਲੰਬਾ ਹੁੰਦਾ ਹੈ, ਪਰ ਹਰ ਇੱਕ ਦਾ ਲੰਬਾ ਨਹੀਂ ਹੁੰਦਾ ਕਿਉਂਕਿ ਇਹ ਮਰੀਜ਼ ਤੇ ਡਿਪੈਂਡੈਂਟ ਕਰਦਾ ਹੈ ਉਹ ਚ ਕਿੰਨੇ ਕੁ ਕੈਲਸ਼ੀਅਮ ਤੇ ਕਾਰਟੀਲੇਜ ਦੀ ਲੋੜ ਹੈ।
ਜੀ,
ਠੀਕ ਹੈ, ਕਈ ਬੰਦੇ ਸਾਡੇ ਕੋਲੇ ਇੱਕ ਹਫ਼ਤੇ 'ਚ ਹੀ ਠੀਕ ਹੋ ਜਾਂਦੇ ਨੇ, ਕਈਆਂ ਨੂੰ ਅਸੀਂ ਦੋ ਹਫ਼ਤੇ ਵੀ, ਕਈਆਂ ਨੂੰ ਤਿੰਨ ਡੇਢ ਮਹੀਨਾ ਵੀ ਦਵਾਈ ਖਾਣੀ ਪੈਂਦੀ ਹੈ।
ਸੋ ਆਪਾਂ ਗੱਲ ਕਰਦੇ ਵੀ ਇਹ ਕਿਹੜੀਆਂ ਕਿਹੜੀਆਂ ਬਿਮਾਰੀਆਂ ਸਾਨੂੰ ਜਦੋਂ ਕਿਸੇ ਮੌਕੇ ਲੱਗ ਜਾਂਦੀਆਂ ਤੇ ਉਹਨਾਂ ਦਾ ਜਿਹੜਾ ਸਾਈਡ ਇਫੈਕਟ ਆ ਜੋੜਾਂ ਦੇ ਦਰਦ ਪੈਂਦਾ, ਤੇ ਉਹਨਾਂ ਬਿਮਾਰੀਆਂ ਤੇ ਕਿਹੜੀਆਂ ਕਿਹੜੀਆਂ ਉਹਨਾਂ ਦਾ ਧਿਆਨ ਜਿਹੜਾ ਸਾਨੂੰ ਰੱਖਣਾ ਪਊਗਾ?
ਸਭ ਤੋਂ ਪਹਿਲਾਂ ਤਾਂ ਸਾਨੂੰ ਸਾਡੀ ਡਾਈਟ ਦਾ ਹੀ ਧਿਆਨ ਰੱਖਣਾ ਪਏਗਾ ਕਿ ਸਾਨੂੰ ਸ਼ੂਗਰ ਨਾ ਹੋਵੇ, ਠੀਕ ਹੈ ਜੀ, ਤੇ ਫਿਰ ਸਾਨੂੰ ਪਾਣੀ ਦੀ ਵੱਧ ਤੋਂ ਵੱਧ ਵਰਤੋਂ ਕਰੀਏ ਅਸੀਂ, ਠੀਕ ਹੈ, ਸਾਨੂੰ ਕਿਡਨੀ ਦੀ ਪ੍ਰੋਬਲਮ ਨਾ ਹੋਵੇ, ਠੀਕ ਹੈ। ਤੇ ਉਸ ਤੋਂ ਇਲਾਵਾ ਫਿਰ ਸਾਨੂੰ ਮਤਲਬ ਕਿ ਜਿਸ ਤਰ੍ਹਾਂ ਜੰਕ ਫੂਡ ਨੇ ਜਾਂ ਆਇਲੀ ਫੂਡ ਨੇ, ਉਹਨਾਂ ਤੋਂ ਥੋੜਾ ਜਿਹਾ ਬਚਣਾ ਪਵੇ।
ਇੱਕ ਅਹਿਮ ਸਵਾਲ ਕਿ ਤੁਹਾਡੀ ਫੀਸ ਕਿੰਨੀ ਹੈ, ਕਿਉਂਕਿ ਅਕਸਰ ਦੇਖਿਆ ਜਾਂਦਾ ਕਿ ਡਾਕਟਰ ਕਹਿੰਦੇ ਕੁਛ ਨੇ ਤੇ ਦੱਸਦੇ ਕੁਛ ਨੇ ਤੇ ਕਰਦੇ ਕੁਛ ਨੇ, ਇਹਦੇ ਬਾਰੇ ਸਾਨੂੰ ਦੱਸੋ ਜਰਾ।
ਇਹ ਤੁਸੀਂ ਬਹੁਤ ਵਧੀਆ ਸਵਾਲ ਕੀਤਾ। ਇਹ ਅੱਗੇ ਵੀ ਮੈਨੂੰ ਕਈ ਵਾਰੀ ਕਿਸੇ ਬੰਦਿਆਂ ਨੇ ਫੋਨ ਤੇ ਪੁੱਛਿਆ, ਗੱਲ ਕਰਦੇ ਨੇ ਪਹਿਲਾਂ, ਕਿਉਂਕਿ it is very good question. ਸਾਡੀ ਮਤਲਬ ਕਿ ਕੋਈ ਅਸੀਂ ਐਕਸਰਾ ਨਹੀਂ ਕਰਾਉਂਦੇ, ਨਾ ਅਸੀਂ ਕੋਈ ਟੈਸਟ ਲੈਂਦੇ ਹਾਂ, ਕੋਈ ਵੱਖਰੀ ਫੀਸ ਹੈ। ਅਸੀਂ ਸਿਰਫ ਇੱਕ ਹਫ਼ਤੇ ਦੀ ਦਵਾਈ ਦਾ ਖਰਚਾ ਚਾਰ ਸੌ ਰੁਪਏ ਹੈ, ਜੋ ਕਿ ਹਰ ਰੋਜ਼ ਦੀ ਪੰਜਾਹ। ਇਸ ਤੋਂ ਇਲਾਵਾ ਸਾਡੀ ਕੋਈ ਫੀਸ ਨਹੀਂ। ਸਾਡਾ ਸੌ ਪਰਸੈਂਟ ਵਾਅਦਾ ਹੈ, ਕਿਉਂਕਿ ਅਸੀਂ ਕਹਿਣੀ ਤੇ ਕਰਨੀ ਵਿੱਚ ਯਕੀਨ ਰੱਖਦੇ ਹਾਂ।
ਠੀਕ ਹੈ।
ਤੇ ਆਖਿਰਕਾਰ ਮੈਂ ਇਹੀ ਆਪਣੇ ਸਾਰੇ ਬਜ਼ੁਰਗਾਂ ਨੂੰ, ਭੈਣ ਭਰਾਵਾਂ ਨੂੰ, ਜਿਨ੍ਹਾਂ ਨੂੰ ਵੀ ਇਹ ਹੱਡੀਆਂ ਦੀ ਪ੍ਰੋਬਲਮ ਹੈ, ਜੋੜਾਂ ਦੇ ਦਰਦਾਂ ਦੀ ਸਮੱਸਿਆ ਹੈ, ਉਹ ਸਾਨੂੰ ਇੱਕ ਵਾਰੀ ਜ਼ਰੂਰ ਮੌਕਾ ਦੇਣ ਤਾਂ ਕਿ ਉਹ ਵੱਡੇ ਡਾਕਟਰਾਂ ਦੀਆਂ ਫੀਸਾਂ ਤੋਂ ਅਤੇ ਵੱਡੇ ਡਾਕਟਰਾਂ ਦੀਆਂ ਮਹਿੰਗੀਆਂ ਫੀਸਾਂ ਤੋਂ ਅਤੇ ਆਪਰੇਸ਼ਨਾਂ ਤੋਂ ਬਚ ਸਕਣ। ਅਸੀਂ ਸੇਵਾ ਦਾ ਮੌਕਾ ਕਰਕੇ ਇਹ ਚੀਜ਼ ਮਹਿਸੂਸ ਕਰਾਵਾਂਗੇ, ਮਹਿਸੂਸ ਹੋਏਗੀ ਪੇਸ਼ੈਂਟ ਨੂੰ ਵੀ ਸਾਡਾ ਕੁਦਰਤ ਦੇ ਨਾਲ ਜੁੜ ਕੇ ਕਿਤਨਾ ਫਾਇਦਾ ਹੋ ਗਿਆ।
ਡਾਕਟਰ ਸਾਹਿਬ, ਤੁਸੀਂ ਦੱਸਿਆ ਕਿ ਅਸੀਂ ਕੋਈ ਟੈਸਟ ਨਹੀਂ ਕਰਦੇ, ਫਿਰ ਤੁਸੀਂ ਜਿਹੜਾ ਉਹ ਮਤਲਬ ਕਿ ਜੜ੍ਹ ਤੱਕ ਕਿਵੇਂ ਪਹੁੰਚਦੇ ਹੈਗੇ ਵੀ?
ਹਾਂ, ਅਸੀਂ ਮਰੀਜ਼ ਨੂੰ ਚੈੱਕ ਕਰਦੇ ਹਾਂ, ਕਿਉਂਕਿ ਸਾਨੂੰ ਜਦੋਂ ਅਸੀਂ ਆਪਣੇ ਕੋਰਸ ਕਰਦੇ ਹਾਂ ਆਯੁਰਵੈਦਿਕ, ਕਿਉਂਕਿ ਸਾਨੂੰ ਇਹ ਸਿਖਾਇਆ ਜਾਂਦਾ ਹੈ ਵੀ ਹੱਡੀਆਂ ਔਰ ਪੁਆਇੰਟ ਕਿੱਥੇ ਕਿੱਥੇ ਪ੍ਰੋਬਲਮ ਹੈ। ਅਸੀਂ ਮਰੀਜ਼ ਨੂੰ ਚੈੱਕ ਕਰਦੇ ਹਾਂ, ਉਹਨਾਂ ਦੇ ਗੋਡੇ ਚੈੱਕ ਕਰਦੇ ਹਾਂ, ਉਹਨਾਂ ਦੇ ਨਸਾਂ ਚੈੱਕ ਕਰਦੇ ਹਾਂ। ਸਾਨੂੰ ਉੱਥੋਂ ਆਊਟਪੁੱਟ ਨਿਕਲ ਆਉਂਦੀ ਹੈ ਵੀ ਇਹਨੂੰ ਕੈਲਸ਼ੀਅਮ ਕਾਰਟੀਲੇਜ ਦੀ ਪ੍ਰੋਬਲਮ ਹੈ। ਉਹ ਕਾਰਟੀਅਮ ਕੈਲਸ਼ੀਅਮ ਕਿੱਥੋਂ ਮਿਲਦਾ ਹੈ? ਉਹ ਸਾਨੂੰ vitamin D three, calcium, magnesium, copper, iron, iodine ਤੋਂ ਪ੍ਰਾਪਤ ਹੁੰਦਾ ਹੈ। ਅਸੀਂ ਉਹ ਮੈਡੀਸਨ ਦੇ ਦਿੰਦੇ ਹਾਂ ਤਾਂ ਕੁਦਰਤ ਵੱਲੋਂ ਤਾਂ ਸਾਰਾ ਕੁਝ ਓਕੇ ਹੋ ਜਾਂਦਾ ਹੈ। ਜਿਹਦੀ ਚੀਜ਼ ਦੀ ਡੈਫੀਸ਼ੀਐਂਸੀ ਦੀ ਉਹ ਘਾਟ ਪੂਰੀ ਹੋ ਗਈ ਤਾਂ ਆਟੋਮੈਟਿਕਲੀ ਮਰੀਜ਼ ਕਹਿੰਦਾ ਮੈਂ ਬਿਲਕੁਲ ਠੀਕ ਹਾਂ।
ਅਖੀਰ 'ਚ ਸਾਡੇ ਦਰਸ਼ਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਤੁਸੀਂ?
ਅਖੀਰ ਦੇ ਵਿੱਚ ਮੈਂ ਸਾਰੇ ਜਗਤ ਨੂੰ ਇੱਕ ਸਾਂਝਾ ਸੰਦੇਸ਼ ਦੇਣਾ ਚਾਹੁੰਦਾ ਹਾਂ ਕਿ ਤੁਸੀਂ ਕੁਦਰਤ ਨਾਲ ਜੁੜੋ, ਕੁਦਰਤ ਨੂੰ ਪਿਆਰ ਕਰੋ।
ਤਾਂ ਕਿ ਤੁਸੀਂ ਹਮੇਸ਼ਾ ਲਈ ਖੁਸ਼ੀਆਂ ਭਰਾ ਲੰਮੀ ਉਮਰ ਵਾਲਾ ਜੀਵਨ ਬਤੀਤ ਕਰੋ, ਕਿਉਂਕਿ ਆ ਕੁਦਰਤ ਨਾਲ ਜੁੜਨਾ ਹੀ ਆਯੁਰਵੇਦਾ ਨਾਲ ਜੁੜਨਾ ਹੈ। ਧੰਨਵਾਦ।
ਸੋ ਇਹ ਸਨ ਵੈਦ ਬਲਬੀਰ ਸਿੰਘ ਜੀ, ਜਿਨ੍ਹਾਂ ਨੇ ਸਾਨੂੰ ਜੋੜਾਂ ਦੇ ਦਰਦ ਅਤੇ ਉਸ ਦੇ ਇਲਾਜ ਬਾਰੇ, ਆਯੁਰਵੇਦ ਵਿੱਚ ਹੋਣ ਵਾਲੇ ਇਲਾਜ ਦੀ ਸਾਨੂੰ ਜਾਣਕਾਰੀ ਦਿੱਤੀ। ਸੋ ਉਮੀਦ ਹੈ ਕਿ ਤੁਹਾਨੂੰ ਜਿਹੜਾ ਇਹ ਸਾਡਾ ਪ੍ਰੋਗਰਾਮ ਪਸੰਦ ਆਇਆ ਹੋਊਗਾ। ਜੇਕਰ ਪਸੰਦ ਆਇਆ ਤਾਂ ਇਸ ਨੂੰ ਅੱਗੇ ਤੋਂ ਅੱਗੇ ਲਾਈਕ, ਸ਼ੇਅਰ, ਕਮੈਂਟ ਕਰਕੇ ਤੇ ਜਿਹੜੀ ਇਹ ਜਾਣਕਾਰੀ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਈ ਜਾਵੇ। ਸੋ ਅਸੀਂ ਅਗਲੇ ਐਪੀਸੋਡ ਵਿੱਚ ਫਿਰ ਕਿਸੇ ਨਵੇਂ ਵਿਸ਼ੇ ਤੇ ਨਵੀਂ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਸਾਨੂੰ ਇਜਾਜ਼ਤ ਦਿਓ। ਨਮਸਕਾਰ।